ਮੈਂ ਇੱਕ ਵੀਰ ਦੀ ਇੰਟਰਵਿਊ ਕੀਤੀ ਸੀ ਤੇ ਉਹ ਇੰਟਰਵਿਊ ਮੈਂ ਖੁਦ 20 ਵਾਰ ਸੁਣੀ ਹੋਣੀ ਆ ਤੇ ਮੈਨੂੰ ਉਹ ਗੱਲਾਂ ਸੁਣ ਕੇ ਲੱਗਾ ਵੀ ਬੰਦਾ ਸੱਚਾ ਆ, ਸਾਫ਼ ਦਿਲ ਆ। ਤੇ ਅੱਜ ਜਦੋਂ ਅੰਦਰੋਂ ਮੇਰੇ ਆਵਾਜ਼ ਆਈ, ਮੈਂ ਦੁਬਾਰਾ ਉਹਦੇ ਕੋਲ ਜਾਵਾਂ, ਕਿਉਂਕਿ ਮੇਰੇ ਤੋਂ ਉਸ ਦਿਨ ਗਲਤੀ ਹੋ ਗਈ ਸੀ, ਉਸ ਵੀਰ ਦਾ ਨੰਬਰ ਨਹੀਂ ਪਾਇਆ ਗਿਆ ਸੀ। ਬਾਅਦ ਚੋਂ ਕੋਈ ਆਇਆ ਵੀ ਤੁਹਾਡੇ ਕੋਲ ਮਦਦ ਲੈ ਕੇ?
ਨਹੀਂ ਭਾਜੀ, ਸਾਡੇ ਕੋਲ ਅਜੇ ਤੱਕ ਤੇ ਕੋਈ ਨਹੀਂ ਜੇ ਪਹੁੰਚਿਆ। ਇੱਕ ਵੀਰ ਟਰਾਲੀ ਵਾਲੇ ਨੇ ਜ਼ਰੂਰ ਰੋਡ ਦੇ ਉੱਤੇ ਆਵਾਜ਼ ਮਾਰੀ ਸੀ, ਉਹਦੇ ਕੋਲ ਦੋ ਲਿਫਾਫੇ ਸੌਦੇ ਦੇ ਲਿਆਂਦੇ ਸੀ।
ਅੱਛਾ, ਉਹ ਦੋ ਲਿਫਾਫੇ ਉਦਣ ਦੇ ਮਤਲਬ 5-7 ਦਿਨਾਂ ਚ ਉਹੀ ਪਹੁੰਚੇ?
ਹਾਂਜੀ, ਉਹ ਪਹੁੰਚੇ ਦੋ ਲਿਫਾਫੇ।
ਤੇ ਪਰਿਵਾਰ ਹਜੇ ਵੀ ਜਿੱਦਾਂ ਮਤਲਬ ਕੋਠੇ ਤੇ ਰਹਿ ਕੇ ਆਪਣੇ ਦਿਨ ਬਤੀਤ ਕਰ ਰਿਹਾ ਆ। ਭਾਜੀ, ਇਹ ਉਹ ਕੀ ਕਾਰਨ ਹੈ, ਕੋਠੇ ਤੇ ਕਾਹਤੇ ਰਹਿਣਾ ਪੈਂਦਾ?
ਕੋਠੇ ਤੇ ਇਸ ਕਰਕੇ ਰਹਿ ਰਹੇ ਆ ਕਿ ਥੱਲੇ ਜਿਹੜੀ ਰਿੱਬ ਚੜ੍ਹੀ ਐ ਅੰਦਰਾਂ 'ਚ, ਅੰਦਰਾਂ 'ਚ ਰਿੱਬ ਚੜ੍ਹੀ ਐ, ਸੱਪ ਐ, ਫਿਰ ਆਹ ਦਮੂਈਆਂ ਜਿਹੀਆਂ ਇਹ ਘੁੰਮਦੀਆਂ ਨੇ।
ਅੰਦਰਾਂ 'ਚ ਹੀ?
ਅੰਦਰਾਂ 'ਚ ਹੀ।
ਤੁਹਾਡੀ ਵੀ ਸਹਾਇਤਾ ਆਊਗੀ ਤੇ ਤੁਸੀਂ ਗਾਂਹ ਜਿਹੜੇ ਹੋਰ ਲੋੜਵੰਦ ਵਾਕਿਆ ਹੀ ਪਰਿਵਾਰ ਆ, ਉਹਨਾਂ ਤੱਕ ਵੀ ਇਹ ਜਿਹੜਾ ਮਤਲਬ ਜਿੱਦਾਂ ਸਹੀ ਆਪਣੀ ਜਿਹੜੀ ਇਹ ਚੀਜ਼ ਪਹੁੰਚਾਉਣੀ, ਬੰਦੇ ਜਦੋਂ ਆਉਣ ਤੁਹਾਡੇ ਕੋਲ ਤੁਹਾਡੇ ਨਾਲ ਕੰਟੈਕਟ ਕਰਕੇ ਤੇ ਤੁਸੀਂ ਉਹਨਾਂ ਨੂੰ ਸਹੀ ਟਿਕਾਣਿਆਂ ਤੱਕ ਪਹੁੰਚਾਉਣਾ ਵੀਰ।
ਜ਼ਰੂਰ ਜੀ ਜ਼ਰੂਰ। ਇਹ ਤੋਂ ਪਹਿਲੋਂ ਆਪਣੇ ਵੱਲ ਬਾਅਦ ਚ, ਪਹਿਲੋਂ ਉਹਨਾਂ ਵੱਲ।
ਅੱਛਾ, ਪਹਿਲਾਂ ਉਹਨਾਂ ਦੀ।
ਪਹਿਲਾਂ ਉਹਨਾਂ ਵੱਲ।
ਵਾਹਿਗੁਰੂ। ਆ ਵੀ ਮੈਂ ਦੁਬਾਰਾ ਕਾਹਤੇ ਆਇਆ, ਕਿਉਂਕਿ ਮੈਂ 20 ਵਾਰੀ ਸੁਣੇ।
ਪਹਿਲਾਂ ਉਹਨਾਂ ਵੱਲ, ਬਾਅਦ ਚ ਆਪਣੇ ਵੱਲ।
ਆ ਹੁੰਦੇ ਵੀ ਵਾਕਈ।
ਮੇਰੇ ਬੈਕ ਸਾਈਡ ਜਿਹੜਾ ਇਹ ਡੇਰੇ ਤੇ ਹੋ ਕੇ ਆਏ, ਉਹ ਸਰਦਾਰ ਮਹਿੰਦਰ ਸਿੰਘ, ਪਰਮਜੀਤ ਸਿੰਘ, ਅਵਤਾਰ ਸਿੰਘ, ਜਗਤਾਰ ਸਿੰਘ ਦੇ, ਉਹਨਾਂ ਦਾ ਲੜਕਾ ਪਰਮਜੀਤ ਸਿੰਘ ਮਰ ਗਿਆ ਸੀ ਇਸੇ ਹੜ੍ਹ 'ਚ। ਲੇਕਿਨ ਉਹ ਬਾਗ ਦੀ ਨੁੱਕਰੋਂ ਮੈਂ ਪੰਜਵੇਂ ਦਿਨ ਚਾਰ ਮੁੰਡੇ ਲੈ ਕੇ ਜਾ ਕੇ ਨਾਲ ਕੱਢ ਕੇ, ਲਾਸ਼ ਜਿਹੜੀ ਸੀ ਉਹ ਬਦਬੂ ਮਾਰ ਚੁੱਕੀ ਸੀ।
ਪਛਾਣ ਵੀ ਨਹੀਂ ਹੁੰਦਾ ਸੀ।
ਪਹਿਚਾਣ ਵੀ ਨਹੀਂ ਹੋ ਰਹੀ।
ਚਾਦਰ ਤੋਂ ਪਛਾਣਿਆ।
ਹਾਂਜੀ?
ਚਾਦਰ ਤੋਂ ਪਛਾਣਿਆ।
ਨਹੀਂ, ਉਹ ਭਾਜੀ ਪਾਣੀ 'ਚ ਕਿੱਦਾਂ ਰਹਿ ਗਿਆ ਉਹ?
ਪਾਣੀ ਜਿੱਦਾਂ ਰਹਿ ਗਿਆ, ਉਹਨਾਂ ਨੇ ਆਪਣਾ ਪਰਿਵਾਰ ਜਿਹੜਾ ਹੈ ਉਹ ਪਿੰਡ ਭੇਜਿਆ, ਆਪ ਉਹ ਡੰਗਰ ਜਿੰਨੇ ਹੈਗੇ ਛੇ ਸੱਤ ਮੱਝਾਂ ਜਿਹੜੀਆਂ ਖੋਲ੍ਹ ਕੇ ਜਾ ਰਿਹਾ ਸੀ, ਲੇਕਿਨ ਪਾਣੀ ਬਹੁਤ ਸਪੀਡ 'ਚ ਸੀ, ਉਹਨੂੰ ਸੜਕ ਤੇ ਵੀ ਨਹੀਂ ਆਉਣ ਦਿੱਤਾ ਉਹਨੇ।
ਪਾਣੀ ਨੇ ਪੈਰ ਕੱਢਤੇ ਉਹਦੇ। ਭਾਜੀ, ਤੁਹਾਡਾ ਏਦਾਂ ਪ੍ਰਸ਼ਾਦੇ ਪਾਣੀ ਦਾ ਸਰੀ ਜਾਂਦਾ ਹਜੇ?
ਹਜੇ ਪ੍ਰਸ਼ਾਦੇ ਪਾਣੀ ਦਾ ਏਦਾਂ ਹੀ ਆ ਕਿ ਜਿੱਦਾਂ ਆਉਂਦੇ ਨੇ ਕਿ ਕੋਈ 2 ਕਿਲੋ, ਕੋਈ ਕਿਲੋ, ਕੋਈ 5 ਕਿਲੋ ਆਟਾ ਜਿਹੜਾ ਦੇ ਜਾਂਦਾ ਜਿੱਦਾਂ ਕੋਈ, ਤੇ ਫਿਰ ਉਸ ਹਿਸਾਬ ਨਾਲ ਚੱਲਦਾ ਜਾਂਦਾ। ਬਾਕੀ ਕਣਕ ਜਿਹੜੀ ਹੈ ਸੱਤ ਬੋਰੀਆਂ ਦੀ ਸੱਤ ਬੋਰੀਆਂ ਖਰਾਬ ਹੈ।
ਤੇ ਗਾਂਹ ਕਣਕ ਬੀਜਣੀ ਕਿੱਦਾਂ ਬੀਜੂਗੇ?
ਗਾਂਹ ਵੇਖੋ, ਹੁਣ ਅਜੇ ਤੱਕ ਤੇ ਸਾਰੇ ਸਹਾਰਾ ਦੇ ਰਹੇ ਨੇ ਕਿ ਆਵਾਂਗੇ, ਕਣਕ ਬੀਜ ਕੇ ਜਾਵਾਂਗੇ, ਲੇਕਿਨ ਪੈਲੀ ਗਿੱਲੀ ਹੋਈ ਤੇ ਬੀਜਣਗੇ ਕਿੱਥੋਂ? ਇੱਕ ਮੋਟਰਸਾਈਕਲ ਵੀ ਨਹੀਂ ਸਾਡਾ ਅਜੇ ਤੱਕ ਲੱਭਣ ਡਿਆ।
ਉਹ ਵੀ ਰੁੜ੍ਹ ਗਿਆ?
ਉਹ ਵੀ ਗਿਆ। ਇੱਕ ਮੱਝ ਗਈ ਜੇ, ਇੱਕ ਕੱਟੀ ਗਈ ਜੇ।
ਉਹ ਵੀ ਰੁੜ੍ਹ ਗਈ?
ਉਹ ਵੀ ਰੁੜ੍ਹ ਗਈ ਹੈ। ਗਾਈਂ, ਵੱਛੀ ਤੇ ਇੱਕ ਬੱਕਰਾ, ਉਹ ਬਚੀ ਸਿਰਫ।
ਅੱਛਾ, ਮੱਝ ਤੇ ਕੱਟੀ ਰੁੜ੍ਹ ਗਈ ਹੈ।
ਰੁੜ੍ਹ ਗਈ।
ਉਹ ਪਤਾ ਹੀ ਨਹੀਂ ਲੱਗਾ ਕਿੱਥੇ।
ਉਹ ਨਹੀਂ ਪਤਾ ਲੱਗਾ।
ਦੇਖ ਲਓ।
ਇੱਥੋਂ ਤਾਂ ਸਿਰਫ ਇਹ ਅੱਖ ਝਮਕਦੇ ਹਾਂ ਤੇ ਬਾਗ ਲਾਗੇ ਚੀਜ਼ ਚੱਲ ਜਾਂਦੀ ਸੀ, ਇੰਨੀ ਸਪੀਡ ਦੀ ਪਾਣੀ ਸੀ।
ਮਾਤਾ ਜੀ, ਤੁਸੀਂ ਕਿੱਥੇ ਸੌਂਦੇ ਆ?
ਅਸੀਂ ਜੀ ਉੱਤੇ ਸੌਂਦੇ ਹਾਂ ਕੋਠੇ ਤੇ, ਥੱਲੇ ਇਹ ਵੀ ਸੱਪ ਫਿਰਦੇ ਨੇ, ਜੀ ਨਹੀਂ ਕਰਦਾ। ਮੰਜੀਆਂ ਸਾਡੀਆਂ ਰੁੜ੍ਹ ਗਈਆਂ ਨੇ, ਅਸੀਂ ਭੁੰਜੇ ਸੌਂਦੇ ਹਾਂ ਤਾਂ ਵੀ ਡਰ ਲੱਗਦਾ ਵਾ।
ਨੰਬਰ ਤਾਂ ਬੋਲ ਦਿਓ ਆਪਣਾ।
ਨੰਬਰ ਮੇਰਾ ਹੈਗਾ ਜੇ 81463 97417।
ਦੁਬਾਰਾ ਫੇਰ ਬੋਲ ਦਿਓ।
89463 97417।
ਇਹ ਵੀਰ ਉਹ ਵੀਰ ਆ ਜਿਹੜਾ ਕਹਿੰਦਾ ਬਈ ਜੇ ਕੋਈ ਮੇਰੇ ਕੋਲ ਆਇਆ ਵੀ ਕਿਸੇ ਦੀ ਮਦਦ ਕਰਨੀ ਆ, ਮੈਂ ਸਭ ਤੋਂ ਪਹਿਲਾਂ ਦੂਜਿਆਂ ਦੀ ਕਰਾਉਂਗਾ, ਆਪਣੀ ਬਾਅਦ ਚੋਂ।
ਬਿਲਕੁਲ।
ਇਦਾਂ ਦੇ ਇਨਸਾਨ ਨੂੰ ਜ਼ਰੂਰ ਕੰਟੈਕਟ ਕਰਨਾ ਚਾਹੀਦਾ, ਨੰਬਰ ਤੁਹਾਨੂੰ ਦੇ ਦਿੱਤਾ।
ਮੈਂ ਤਾਂ ਰੋਡ ਤੇ ਵੀ ਜੇ ਬਾਈ ਚਾਂਸ ਚਲੇ ਜਾਂਦਾ ਵਾਂ, ਵੈਸੇ ਪਹਿਲੀ ਗੱਲ ਤਾਂ ਮੈਂ ਜਾਂਦਾ ਨਹੀਂ, ਜਾਵਾਂ ਤਾਂ ਮੈਂ ਪਹਿਲੋਂ ਆਂਢ ਗੁਆਂਢ ਨੂੰ ਹੀ ਕਹਿੰਦਾ ਲਓ, ਉਹਨਾਂ ਦੀ ਤਸੱਲੀ ਹੋ ਜਾਂਦੀ ਹੈ, ਫਿਰ ਉਹਨਾਂ ਕੋਲ ਝੋਲਾ ਫੜੀਦਾ ਕਿ ਹਾਂ ਹੁਣ ਸਾਨੂੰ ਦੇ ਦਿਓ।
ਮਜਬੂਰੀ ਵਿੱਚ ਫੜਨਾ ਪੈਂਦਾ ਹੈ ਨਾ, ਸਮਾਂ ਹੀ ਇਦਾਂ ਦਾ ਆ ਗਿਆ।
ਬਿਲਕੁਲ। ਦਿਲ ਨਹੀਂ ਕਰਦਾ, ਪਰ ਕੀ ਕਰੀਏ ਹੁਣ, ਹਾਲਾਤ ਹੀ ਇਦਾਂ ਦੇ ਹੋ ਗਏ ਨੇ।
ਹਾਲਾਤ ਹੀ ਇਦਾਂ ਦੇ ਬਣ ਗਏ। ਪਤਾ ਕੀ ਹੋਇਆ? ਨਾ ਮਾਤਾ ਰੋਣਾ ਨਹੀਂ ਹੈਗਾ, ਕੋਈ ਨਹੀਂ, ਕੋਈ ਨਹੀਂ, ਮਹਾਰਾਜ ਭਲਾ ਕਰੂਗਾ, ਕੋਈ ਨਹੀਂ। ਇਦਾਂ ਰਲ ਮਿਲ ਕੇ ਵਕਤ ਆ ਵੀ ਰਲ ਮਿਲ ਕੇ ਕੱਟਿਆ ਕੱਟਿਆ ਜਾਣਾ। ਮਾਤਾ ਰੋਣਾ ਨਹੀਂ।
ਠੀਕ ਹੈ ਜੀ, ਤੁਹਾਡੇ ਨਾਲ ਹੀ ਆ, ਤੁਹਾਡਾ ਹੀ ਆਸਰਾ ਹੈ।
ਨਹੀਂ, ਮਹਾਰਾਜ ਦਾ ਆਸਰਾ ਸਭ ਨੂੰ ਮਾਤਾ, ਮਹਾਰਾਜ ਆਪ ਹੀ।
ਬਸ ਜੀ। ਪਰ ਇਹ ਸੋਚਿਆ ਨਹੀਂ ਸੀ ਵੀ ਇੱਥੋਂ ਤੱਕ ਵੀ ਹੋਏਗੀ, ਪਰ ਨਹੀਂ।
ਬੜੇ ਬੁਰੇ ਹਾਲਾਤ ਆ।
ਹਾਂਜੀ।
ਮਤਲਬ
ਆਪ ਸਮਾਨ ਸਾਰਾ ਰੁੜ ਗਿਆ, ਮੰਜੀਆਂ ਰੁੜ ਗਈਆਂ, ਕੀ ਕਰੀਏ ਹੁਣ? ਥੱਲੇ ਬਹੀਏ ਕਿ ਉੱਤੇ ਬਹੀਏ, ਕੀ ਕਰੀਏ?
ਬਹੁਤ ਵੀ ਇਹ ਜਦੋਂ ਆਪਾਂ ਨਾ ਪਰਿਵਾਰਾਂ ਕੋਲ ਜਾਂਦੇ ਆ, ਇਹ ਹੰਝੂ ਮੱਲੋ ਮੱਲੀ ਨਿਕਲੇ ਹੁੰਦੇ ਆ, ਕਿਉਂਕਿ ਉਹਨਾਂ ਨੇ ਝੱਲੀਆਂ ਆ ਇਹ ਚੀਜ਼ਾਂ, ਹੰਢਾਇਆ ਆ। ਇਹ ਜਿਹੜਾ ਦਰਦ ਤੁਹਾਨੂੰ ਦਿਖਾਲਣ ਦੀ ਕੋਸ਼ਿਸ਼ ਕੀਤੀ ਆ। ਜੇ ਕਿਸੇ ਵੀਰ ਨੇ ਸੰਪਰਕ ਕਰਨਾ ਹੋਵੇ ਤੇ ਵੀਰ ਦਾ ਨੰਬਰ ਦੱਸਤਾ, ਜਰੂਰ ਸੰਪਰਕ ਕਰਿਓ, ਇਸ ਪਰਿਵਾਰ ਦੀ ਜਰੂਰ ਮਦਦ ਕਰਿਓ। ਤੇ ਇਹ ਪਰਿਵਾਰ ਕਹਿੰਦਾ ਮੈਂ ਨਾਲ ਜਾ ਕੇ, ਵੀਰ ਕਹਿੰਦਾ ਮੈਂ ਹੋਰਾਂ ਦੀ ਵੀ ਮਦਦ ਤੁਹਾਨੂੰ ਜਿੱਦਾਂ ਕਰਾਉਂਗਾ ਤੇ ਤੁਹਾਨੂੰ ਸਹੀ ਟਿਕਾਣਿਆਂ ਤੱਕ ਲੈ ਕੇ ਜਾਊਂਗਾ, ਕਿਉਂਕਿ ਇਹ ਲੋਕਲ ਬੰਦੇ ਆ ਇੱਥੇ। ਭਾਜੀ ਆਪਣਾ ਏਰੀਆ ਵੀ ਦੱਸ ਦਿਓ, ਮਾਛੀ ਵਾਲਾ।
ਇਹ ਏਰੀਆ ਸਾਡਾ ਜੀ ਮਾਛੀ ਵਾਲਾ, ਘੋਨੇ ਵਾਲਾ, ਰਮਦਾਸ।